ਅੱਜ ਮੋਹਾਲੀ ਪੁਲਿਸ ਨੇ ਕਾਲ ਸੈਂਟਰ ਤੇ ਛਾਪਾ ਮਾਰ ਕੇ ਕੁਝ ਮੁੰਡੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਸੀ, ਪਰ ਅੱਜ ਉਸੇ ਬਿਲਡਿੰਗ ਵਿੱਚ ਇੱਕ ਹੋਰ ਕਾਲ ਸੈਂਟਰ ਵਿੱਚ ਛਾਪਾ ਮਾਰ ਕੇ ਵੱਡੇ ਸਕੈਂਡਲ ਦਾ ਪਰਦਾਫਾਸ਼ ਕੀਤਾ ਗਿਆ। ਇਹ ਕਾਲ ਸੈਂਟਰ ਫੇਕ ਵੈਬਸਾਈਟ ਬਣਾ ਕੇ ਜਾਲੀ ਏਅਰਲਾਈਨ ਟਿਕਟਾਂ ਦੀ ਬੁਕਿੰਗ ਕਰਦੇ ਸਨ। ਮਾਮਲਾ ਸੈਕਟਰ 79 ਦਾ ਹੈ, ਜਿੱਥੇ ਇਹ ਲੋਕੀ ਵਿਦੇਸ਼ੀ ਭੋਲੇ ਭਾਲੇ ਲੋਕਾਂ ਨਾਲ ਠੱਗੀ ਮਾਰਦੇ ਸਨ। ਪੁਲਿਸ ਨੇ ਦੋ ਸੈਂਟਰਾਂ ਵਿੱਚ ਛਾਪਾ ਮਾਰ ਕੇ ਲਗਭਗ 10 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ।
ਜੀ ਸਾਹਿਬ ਤੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਕਾਲ ਸੈਂਟਰ ਹੈ ਜੋ ਪਿਛਲੇ 4-5 ਸਾਲਾਂ ਤੋਂ ਆਪਰੇਟ ਕਰ ਰਿਹਾ ਹੈ ਔਰ ਇਸ ਕਾਲ ਸੈਂਟਰ ਦੀ ਮੋਡਸ ਆਪਰੈਂਡੀ ਇਹ ਸੀ ਕਿ ਈਮੇਲ ਲੋਕਾਂ ਨੂੰ ਰੈਂਡਮਲੀ ਭੇਜ ਕੇ, ਜਿਹਨੂੰ ਕਿ ਈਮੇਲ ਬਲਾਸਟਿੰਗ ਟਰਮ ਦਿੱਤੀ ਜਾਂਦੀ ਹੈ, ਕਿ ਈਮੇਲ ਬਲਾਸਟਿੰਗ ਕਰਕੇ ਲੋਕਾਂ ਨੂੰ ਇਹ ਕਿਹਾ ਜਾਂਦਾ ਸੀਗਾ ਕਿ ਤੁਹਾਡੇ ਅਕਾਊਂਟ ਦੇ ਅਗੇਂਸਟ ਕੁਛ ਬਿਟਕੋਇਨ ਪਰਚੇਜ਼ਸ ਹੋਈਆਂ ਨੇ ਜੋ ਕਿ ਕਿਸੇ ਇਲੀਗਲ ਐਕਟੀਵਿਟੀ ਵਿੱਚ ਯੂਜ਼ ਹੋ ਰਿਹਾ ਅਤੇ ਇਸ ਤਰ੍ਹਾਂ ਡਰਾ ਕੇ ਉਸ ਬੰਦਿਆਂ ਤੋਂ ਉਹਨਾਂ ਦੀਆਂ ਡਿਟੇਲਸ ਲੈ ਕੇ ਜਾਂ ਉਹਨਾਂ ਨੂੰ ਗਿਫਟ ਕਾਰਡਸ ਜਾਂ ਵਾਊਚਰਸ ਦੇ ਥਰੂ ਉਹਨਾਂ ਤੋਂ ਪੈਸੇ ਠੱਗੇ ਜਾਂਦੇ ਸੀ। ਇਹਨਾਂ ਗੈਂਗ ਦੇ 6 ਮੈਂਬਰਸ ਅਸੀਂ ਫੜ ਲਏ ਹੈ ਅਤੇ ਹੋਰ ਅੱਗੇ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਸ ਤੋਂ ਬਾਅਦ ਸੇਮ ਬਿਲਡਿੰਗ ਦੇ ਵਿੱਚ, ਸੇਮ ਟਾਵਰ ਦੇ ਵਿੱਚ ਇੱਕ ਮੰਜ਼ਿਲ ਛੱਡ ਕੇ ਇੱਕ ਹੋਰ ਕਾਲ ਸੈਂਟਰ ਸੇਮ ਟਾਈਮ 'ਤੇ ਅਸੀਂ ਐਪਰੀਹੈਂਡ ਕੀਤਾ। ਉਸ ਕਾਲ ਸੈਂਟਰ ਦੀ ਮੋਡਸ ਆਪਰੈਂਡੀ ਇਹਨਾਂ ਨਾਲੋਂ ਥੋੜ੍ਹੀ ਡਿਫਰੈਂਟ ਸੀ। ਉਹ ਇੱਕ ਫੇਕ ਵੈਬਸਾਈਟ ਬਣਾ ਕੇ, tealpro.com ਕਰਕੇ ਇੱਕ ਵੈਬਸਾਈਟ ਹੈ, ਅਸੀਂ ਤੁਹਾਡੇ ਚੈਨਲਸ ਦੇ ਥਰੂ ਦੱਸਣਾ ਚਾਹੁੰਦੇ ਕਿ ਅਗਰ ਕੋਈ ਇਹੋ ਜਿਹੀ ਵੈਬਸਾਈਟ ਉਹ ਦੇਖਦੇ ਨੇ ਤਾਂ ਪਲੀਜ਼ ਇਹਨੂੰ ਬਲੀਵ ਨਾ ਕਰਨ। tealpro.com, ਇਸ ਵੈਬਸਾਈਟ ਦੇ ਥਰੂ ਫੇਕ ਟਿਕਟਸ ਬਣਾ ਕੇ, ਬੇਸਿਕਲੀ ਪਹਿਲਾਂ ਤਾਂ ਉਹ ਡਿਸਕਾਊਂਟਡ ਟਿਕਟਸ ਦੇਣ ਦਾ ਝਾਂਸਾ ਦਿੰਦੇ ਸੀ ਅਤੇ ਉਸਦੇ ਥਰੂ ਫਿਰ ਉਹਨਾਂ ਦੀ ਕ੍ਰੈਡਿਟ ਅਤੇ ਡੈਬਿਟ ਡਿਟੇਲਸ ਲੈ ਕੇ ਉਸ ਤੋਂ ਬਾਅਦ ਉਹਨਾਂ ਦੇ ਪੈਸੇ ਕਿਸੇ ਪੇਮੈਂਟ ਕਰਵਾ ਕੇ ਕਿਸੇ ਦੇ ਥਰੂ ਅਤੇ ਇਹਨਾਂ ਨੂੰ ਫੇਕ ਮੈਸੇਜਿਸ ਭੇਜੇ ਜਾਂਦੇ ਸੀ ਕਿ ਹਾਂ ਤੁਹਾਡੀ ਟਿਕਟ ਹੋ ਗਈ ਹੈ, ਜਦਕਿ ਉਹ ਸਾਰਾ ਜਾਅਲੀ ਕੰਮ ਹੋ ਰਿਹਾ ਸੀ। ਸੋ ਇਹਨਾਂ ਦੇ ਚਾਰ ਬੰਦੇ ਕੰਮ ਕਰ ਰਹੇ ਸੀ। ਇਹ ਅਰਾਊਂਡ ਪਿਛਲੇ 1.5 ਸਾਲ ਤੋਂ ਇਹ ਇਹਨਾਂ ਦਾ ਗੈਂਗ ਇੱਥੇ ਆਪਰੇਟ ਕਰ ਰਿਹਾ ਸੀ। ਸੋ ਇਹ ਅਸੀਂ ਐਪਰੀਹੈਂਡ ਕਰ ਲਿਆ।
ਮੈਡਮ, ਸਪੈਸੀਫਿਕ ਟਿਕਟਸ ਦੇ ਉੱਤੇ ਟਾਰਗੇਟ ਕਰਦੇ ਵੀ ਇਹ ਟਿਕਟ ਦੇ ਉੱਤੇ ਜਾਂ ਹਰੇਕ ਟਿਕਟ ਨੂੰ ਜਿਹੜਾ ਉਹ ਕਰਦੇ ਸੀ?
ਟੋਟਲੀ ਜਾਅਲੀ ਉਹ ਸੀਗਾ। ਉਹਨਾਂ ਦੇ ਹਿਸਾਬ ਨਾਲ ਉਹ ਸਾਰੀ ਏਅਰਲਾਈਨਸ ਤੋਂ ਹੀ ਮਤਲਬ ਉਹਨਾਂ ਦੇ ਕਨੈਕਸ਼ਨਸ ਉਹ ਸ਼ੋਅ ਕਰਦੇ ਸੀ ਇਸ ਤਰ੍ਹਾਂ।
ਰਿਕਵਰੀ ਕੀ ਕੀ ਹੈ ਮੈਮ ਹੁਣ ਤੱਕ ਦੀ? ਜੇ ਅਸੀਂ ਗੱਲ ਕਰੀਏ, ਰਿਕਵਰੀ ਕੀ ਕੀ ਹੈ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਹੋਰ ਵੀ ਕੋਈ ਵੱਡਾ ਨੈਕਸਸ ਜਾਂ ਲੋਕਲ ਇਨਵੋਲਵਮੈਂਟ ਸਾਹਮਣੇ ਆ?
ਇਹਨਾਂ ਦੀਆਂ ਤਿੰਨ ਗੱਡੀਆਂ ਜੋ ਕਿ ਹਾਈ ਐਂਡ ਗੱਡੀਆਂ ਨੇ, ਲਗਜ਼ਰੀ ਗੱਡੀਆਂ ਨੇ, ਅਤੇ ਕਾਫੀ ਲੈਪਟੋਪ, 10-15 ਮੋਬਾਈਲ ਫੋਨਸ, ਹੈੱਡਫੋਨਸ ਅਤੇ ਕਾਫੀ ਕੁਛ ਹੋਰ ਸਾਨੂੰ ਮਿਲੀਆਂ ਚੀਜ਼ਾਂ ਜਿਵੇਂ ਜੋ ਕਿ ਐਵੀਡੈਂਸ ਨੂੰ ਲਿੰਕ ਅਪ ਕਰਦੀਆਂ ਇਹਨਾਂ ਨਾਲ, ਅਤੇ ਅੱਗੇ ਵੀ ਕਾਫੀ ਰਿਕਵਰੀ ਹੋਣ ਦੀ ਸੰਭਾਵਨਾ ਹੈ। ਬਟ ਇਹਨਾਂ ਦੇ ਲਿੰਕਸ ਦੀ ਗੱਲ ਦੇਖੀਏ ਤਾਂ ਆਲਮੋਸਟ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ, ਨਾਟ ਦਿਸ ਵਨ, ਪਰ ਬਾਕੀਆਂ ਦੇ ਵਿੱਚ ਸਾਹਮਣੇ ਆਇਆ ਕਿ ਗੈਂਗਸ ਇੰਟਰਲਿੰਕਡ, ਕੋਈ ਨਾ ਕੋਈ ਕਾਮਨ ਥ੍ਰੈਡ ਇਹਨਾਂ ਦਾ ਨਿਕਲ ਆਉਂਦਾ ਹੁੰਦਾ। ਬੀ it ਕਿ ਕੋਈ ਕਿਸੇ ਇੱਕ ਬੰਦੇ ਨੇ ਸਿਮ ਪ੍ਰੋਵਾਈਡ ਕੀਤੇ ਹੋਣ ਜਾਂ ਖਾਤਿਆਂ ਦੀ ਡਿਟੇਲਸ ਦਿੱਤੀ ਹੋਵੇ ਜਾਂ ਵਿਕਟਮਸ ਦੀ ਡਿਟੇਲਸ ਦਿੱਤੀਆਂ ਹੋਣ। ਸੋ ਉਹ ਅਸੀਂ ਹਜੇ ਟਰਾਈ ਕਰ ਰਹੇ ਹਾਂ ਕਿ ਅਸੀਂ ਇਹਨਾਂ ਨੂੰ ਲਿੰਕ ਅਪ ਕਰ ਸਕੀਏ। ਤੋ ਜਿਹੜਾ ਪਹਿਲਾਂ ਅਸੀਂ ਗੈਂਗ ਫੜਿਆ ਸੀ, ਹੋ ਸਕਦਾ ਉਹਦੇ ਨਾਲ ਇਹਦਾ ਕੋਈ ਨਾ ਕੋਈ ਕਾਮਨ ਥ੍ਰੈਡ ਨਿਕਲਿਆ ਹੋਵੇ।
ਇਹ ਕਿੰਨੇ ਕੁ ਕੰਪਲੇਨੈਂਟ ਸੀ?
ਪਰ ਕੋਈ ਸ਼ਿਕਾਇਤ ਵਗੈਰਾ ਆਈ ਸੀ ਜਾਂ ਕੋਈ ਮੁਖਬਰ ਖਾਸ ਨੇ ਸੂਚਨਾ ਦਿੱਤੀ? ਦੂਜਾ, ਇਹਨਾਂ ਦੇ ਕੋਈ ਅਕਾਊਂਟ ਖੰਗਾਲੇ ਗਏ ਕਿਸੇ ਕੋਈ ਪੈਸੇ ਟ੍ਰਾਂਸਫਰ ਹੋਏ?
ਇਹ ਮੁਖਬਰੀ 'ਤੇ ਸੀ। ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ, that is part of it.
Property ਦੀ ਗੱਲ ਕਰੀਏ, ਜਿੱਥੇ ਸੀਗੇ ਰੈਂਟਡ ਪ੍ਰਾਪਰਟੀ ਸੀ ਜਾਂ ਇਹਨਾਂ ਦੀ ਆਪਣੀਆਂ ਸੀਗੀਆਂ ਪ੍ਰਾਪਰਟੀਆਂ?
ਨਹੀਂ, ਇਹਨਾਂ ਨੇ ਰੈਂਟਡ ਪ੍ਰੋਪਰਟੀਜ਼ ਲਿੱਤੀਆਂ ਹੋਈਆਂ ਸੀ ਅਤੇ ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਇਹ ਕਿਵੇਂ, ਕਿਹੜੇ KYC 'ਤੇ ਜਾਂ ਕਿਵੇਂ ਕਰਦੇ ਨੇ ਔਰ ਕਿਹਦੇ ਨਾਮ 'ਤੇ ਚੱਲਦਾ ਰਹਿੰਦਾ ਹੈਗਾ।
ਮੈਮ, ਇਹ ਜਿਹੜੇ ਫੜੇ ਗਏ, ਇਹਨਾਂ ਦਾ ਪ੍ਰੋਫਾਈਲ ਕੀ ਹੈ? ਕਿੱਥੇ ਦੇ ਰਹਿਣ ਵਾਲੇ ਹੈ? ਲੋਕਲ ਹੈ ਜਾਂ ਬਾਹਰ ਦੇ? ਕੁੜੀਆਂ ਵੀ ਇਹਦੇ ਸ਼ਾਮਲ?
ਏਜ ਗਰੁੱਪ ਕੀ ਹੈ?
ਇਹਨਾਂ ਦਾ ਏਜ ਗਰੁੱਪ ਆਲਮੋਸਟ 25 ਕੁ ਸਾਲਾਂ ਦੇ ਆਸ-ਪਾਸ ਦਾ ਹੈ ਅਤੇ ਦੋ ਕੁੜੀਆਂ ਸਾਡੀਆਂ ਪਹਿਲੇ ਗੈਂਗ 'ਚ ਫੜੀਆਂ ਗਈਆਂ ਜੋ ਕਿ ਬਿਟਕੋਇਨ ਦੇ ਰਿਲੇਟਡ ਫਰੋਡ ਕਰ ਰਹੇ ਸੀ। ਟਰੈਵਲ ਜਿਹੜੀ ਉਸਦਾ ਦਿਖਾ ਕੇ, ਏਅਰਲਾਈਨਸ ਦਾ ਦਿਖਾ ਰਹੇ ਸੀ, ਤਾਂ ਉਹਨਾਂ ਦੇ ਵਿੱਚ ਇੱਕ ਲੜਕੀ ਹੈ ਅਤੇ ਬਾਕੀ ਤਿੰਨ ਮੁੰਡੇ ਹਨ।
ਕਿੱਥੇ ਦੇ ਰਹਿਣ ਵਾਲੇ ਮੈਮ?
ਇਹ ਜਨਰਲੀ ਸਾਡੇ ਕੋਲ ਜਿਹੜੇ ਆਏ ਹਨ,
ਇਹਦੇ ਬਾਹਰ ਅਲੱਗ ਅਲੱਗ ਟੀਮ ਦੇ ਨਾਮ ਦੇ।
ਸਿਟੀ।
ਜਿਹੜੇ 6 ਬੰਦੇ ਹਨ ਉਹ ਤਾਂ ਲੋਕਲੀ ਸਟੇ ਕਰਦੇ ਹੈ ਇੱਥੇ ਹੀ। ਉਹਨਾਂ 'ਚੋਂ ਇੱਕ ਬੰਦਾ ਹੈ ਜੋ ਨਾਗਾਲੈਂਡ ਦਾ ਹੈ, ਬਾਕੀ ਲੋਕਲੀ ਮੋਹਾਲੀ ਦੇ ਹੈ। ਆਊਟ ਆਫ 6 ਇੱਕ ਨਾਗਾਲੈਂਡ ਦਾ। ਜਿਹੜੇ ਚਾਰ ਫੜੇ ਨੇ ਫੇਕ ਟਰੈਵਲ ਪ੍ਰਾਈਵੇਟ ਲਿਮਟਿਡ ਬਣਾ ਕੇ ਚਲਾ ਰਹੇ ਸੀਗੇ, ਉਹ ਬਾਹਰਲੇ ਬੰਦੇ ਹਨ ਸਾਰੇ। ਇੱਕ ਹੈ ਹਿਮਾਚਲ ਪ੍ਰਦੇਸ਼ ਦਾ ਅਤੇ ਦੂਸਰਾ ਹੈ ਇਸ ਦਾ ਜਮਸ਼ੇਦਪੁਰ, ਝਾਰਖੰਡ ਦਾ।
ਹਾਂਜੀ।
ਜਿਹੜੇ ਪਕੜੇ ਗਏ ਨੇ, ਉਹਨਾਂ 'ਚ ਜਿਹੜਾ ਮੇਨ ਜਿਹੜਾ ਹੈ, ਜਿਹੜਾ ਚਲਾ ਰਿਹਾ ਸੀ, ਉਹ ਵੀ ਸ਼ਾਮਲ ਹੈ ਕਿ ਉਹ
ਜਿਹੜਾ,
ਮਾਸਟਰ ਮਾਈਂਡ।
ਮਾਸਟਰ?
ਹਾਂਜੀ, ਉਹ ਨਾਲ ਹੈਗਾ ਜੀ, ਉਹ ਵਿੱਚ ਕਾਬੂ ਕਰ ਲਿਆ।
ਮੈਮ, ਕਿੰਨੀ ਦੇਰ ਤੋਂ ਇੱਥੇ ਕਰ ਰਹੇ ਸੀਗੇ?
ਜਿਹੜਾ ਬਿਟਕੋਇਨ ਵਾਲਾ ਈਮੇਲ ਬਲਾਸਟਿੰਗ ਵਾਲਾ ਹੈ, ਉਹ ਪਿਛਲੇ ਆਲਮੋਸਟ 4-5 ਇਅਰਸ ਤੋਂ ਚੱਲ ਰਿਹਾ ਸੀ ਅਤੇ ਜਿਹੜਾ ਟਰੈਵਲ ਪ੍ਰਾਈਵੇਟ ਲਿਮਟਿਡ ਵਾਲਾ ਸੀ, ਉਹ 1.5 ਸਾਲ ਹੋ ਗਿਆ ਸੀ ਉਹਨੂੰ ਚੱਲਦੇ।
ਮਤਲਬ ਪੁਲਿਸ ਵੱਲੋਂ ਲਗਾਤਾਰ ਅਭਿਆਨ ਚਲਾਏ ਜਾਂਦੇ ਨੇ, ਮਤਲਬ 4-5 ਸਾਲਾਂ ਦੇ ਵਿੱਚ ਧਿਆਨ 'ਚ ਨਹੀਂ ਆਈ, ਮਤਲਬ ਇਹ ਕਹਿ ਸਕਦੇ ਹਾਂ?
ਇੰਝ ਹੋ ਸਕਦਾ ਕਿ ਇਹ ਆਪਣੇ ਪਲੇਸਿਸ ਚੇਂਜ ਕਰ ਦਿੰਦੇ ਰੈਂਡਮਲੀ ਕਿ ਹੁਣ ਇੱਥੇ ਅਸੀਂ ਕੰਮ ਕਰ ਲਿਆ, ਸਾਡੇ 'ਤੇ ਸ਼ੱਕ ਨਾ ਪਵੇ, ਫਿਰ ਇਹ ਸ਼ਿਫਟ ਕਰ ਦਿੰਦੇ ਕਿਸੇ ਹੋਰ ਜਗ੍ਹਾ 'ਤੇ। ਸੋ ਜਦ ਤੱਕ ਔਰ ਇਹਨਾਂ ਦੀ ਟਰੇਲ ਕੰਟੀਨਿਊ ਰੱਖਣਾ, ਸਿਮਸ ਚੇਂਜ ਹੋ ਜਾਂਦੇ ਹੈ, ਖਾਤੇ ਚੇਂਜ ਹੋ ਜਾਂਦੇ ਹੈ, ਵਿਕਟਮਸ ਚੇਂਜ ਹੋ ਜਾਂਦੇ ਹੈ। ਸੋ ਜਿਹੜਾ ਤੁਹਾਡਾ ਪੂਰਾ ਇੱਕ ਕੇਸ ਦਾ ਕੰਮ ਹੁੰਦਾ ਉਹ।